ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਨਾਰਲੀ ਪਹੁੰਚੇ ਆ ਜੀ। ਬਾਰਡਰ ਤੋਂ ਕਰੀਬ ਬਸ ਇੱਥੋਂ ਪੰਜ ਸੌ ਮੀਟਰ ਜਾਂ ਹਜ਼ਾਰ ਮੀਟਰ ਹੀ ਦੂਰ ਹੈ ਜੀ। ਇੱਕ ਨਹਿਰ ਹੀ ਪੈਂਦੀ ਹੈ, ਦੋ ਨਹਿਰਾਂ ਸਨ ਚ ਤੇ ਦੋ ਕਿਲੋਮੀਟਰ ਵੈਸੇ ਪਿੰਡ ਆ ਜੀ। ਤੇ ਬਾਈ ਕਹਿੰਦੇ ਵੀ ਖੇਤ ਥੋੜਾ ਜਿਹਾ ਜ਼ਿਆਦਾ ਦੂਰ ਆ, ਪਿੰਡ ਤਾਂ ਜਮਾਂ ਹੀ ਨਾਲ ਆ ਨਾਰਲੀ, ਹਨਾ ਬਾਈ?
ਹਾਂਜੀ।
ਪਿੰਡ ਤਾਂ ਜਮਾਂ ਵਿੱਚ ਹੀ ਆ ਨਾ, ਵਿੱਚ ਹੀ ਆ ਨਾ।
ਆ ਜਮਾ ਹਾਂ ਵਿੱਚ ਸਿਰਫ ਦੋ ਸੌ ਤਿੰਨ ਸੌ ਮੀਟਰ ਹੀ ਆ।
ਹਾਂ, ਤੇ ਮੇਨ ਤਾਂ ਤੁਹਾਨੂੰ ਪਹਿਲਾਂ ਇਹ ਦੱਸ ਦਈਏ ਜੀ ਵੀ ਹਜੇ ਕੋਈ ਹਾਲਾਤ ਨਹੀਂ ਮਾੜੇ ਗਏ, ਆਪਾਂ ਡਰੀ ਜਾਂਦੇ ਹਾਂ, ਚਲੋ ਲਾਈਟਾਂ ਜ਼ਰੂਰ ਬੰਦ ਰੱਖਿਆ ਕਰੋ ਤੇ ਪਰ ਕੋਈ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ ਗੀ। ਉਦੋਂ ਬਾਈ ਨੇ ਜਿੱਦੇ ਫਾਇਰਿੰਗ ਹੋਈ ਇੱਕ ਦਿਨ ਪਹਿਲਾਂ, ਜਿੱਦੇ ਬਾਅਦ 'ਚ ਸਮਝੌਤਾ ਹੋਇਆ, ਉਦੋਂ ਮੈਨੂੰ ਫੋਨ ਕਰਤਾ ਸੀ ਵੀ ਫਾਇਰਿੰਗ ਹੋਈ ਹੈ, ਪਰ ਉਦੋਂ ਬਾਅਦ ਬਾਈ ਟਿਕਟ ਘਾਣ ਦੋ ਦਿਨ ਹੋ ਗਏ ਨਾ ਹੁਣ ਤਾਂ, ਦੋ ਦਿਨ ਹੋ ਗਏ, ਹੁਣ ਕੋਈ ਦਿੱਕਤ ਨਹੀਂ ਜੀ।
ਨਾ ਬਾ ਟਿਕਟ ਆ ਕੋਈ ਚੱਕਰ। ਹਾਂਜੀ, ਦੋ ਦਿਨ ਹੋ ਗਏ।
ਤੇ ਚਲੋ ਪਸ਼ੂਆਂ ਤੇ ਆਉਣੇ ਆ ਜੀ। ਬਾਈ ਕੋਲੇ ਆਹ ਵਹਿੜ ਸੀਗੀ, ਅੱਗੇ ਵੀ ਬਾਈ ਨੇ ਗਰੁੱਪ 'ਚ ਇੱਕ ਦੋ ਵਾਰੀ ਮੈਸੇਜ ਪਾਇਆ, ਆਹ ਵਹਿੜ ਆ ਬਾਈ ਕੋਲੇ, ਉਹ ਜਿਹੜੀ ਗੱਭਣ ਨਹੀਂ ਹੋ ਰਹੀ ਜੀ। ਕਿੰਨੇ ਕੁ ਵਾਰੀ ਬਾਈ ਟੀਕਾ ਭਰਾਤਾ ਇਹਦੇ?
ਇਹ ਅਸੀਂ ਲਾ ਲਓ ਤੁਸੀਂ ਡੇਢ ਸਾਲ ਇਹਨੂੰ ਹੋ ਗਿਆ ਰਿਪੀਟ ਕਰਦੀ ਨੂੰ।
ਹਾਂ,
ਅਸੀਂ ਇਹਨੂੰ ਵੀਹ ਦਿਨੀ ਬਾਅਦ ਟੀਕਾ ਭਰਾਉਂਦੇ ਰਹੇ, ਘੱਟੋ ਘੱਟ ਬਾਰਾਂ ਤੇਰਾਂ ਟੀਕੇ ਜਾਂ ਪੰਦਰਾਂ ਤੋਂ ਵੀ ਟੱਪ ਗਏ ਆ, ਕਿਉਂਕਿ ਬਾਰਾਂ ਮਹੀਨਿਆਂ ਦੀ ਇਹ ਮੈਂ ਤਿਆਰ ਕਰਤੀ ਸੀ ਤੇ ਤੁਸੀਂ ਅੱਜ ਲਾ ਲਓ ਢਾਈਆਂ ਸਾਲਾਂ ਦੀ ਹੋ ਗਈ ਇਹ, ਢਾਈਆਂ ਤੋਂ ਉੱਤੇ ਹੋ ਗਈ ਆ।
ਟੱਪ ਗਏ, ਠੀਕ ਹੈ, ਠੀਕ ਹੈ, ਅਠਾਈਆਂ ਸਾਲਾਂ ਦਾ, ਠੀਕ ਹੈ,
ਤੇ ਢਾਈ ਦੇ ਡੇਢ ਸਾਲ ਤੱਕ ਇਹਨੂੰ ਟੀਕੇ ਭਰਾਉਂਦਾ ਹੀ ਰਿਹਾ, ਕੋਈ ਮਹੀਨੇ ਬਾਅਦ ਵੀਹ ਦਿਨੀ, ਕਦੀ ਹੀਟ ਸਟਾਤੀ, ਇਸ ਤਰ੍ਹਾਂ ਕਰਕੇ।
ਹਾਂ ਹਾਂ, ਇਸ ਤਰ੍ਹਾਂ ਕਰਕੇ, ਠੀਕ ਹੈ।
ਹਾਂ,
ਤੇ ਹੁਣ ਡਾਕਟਰ ਨੇ ਕੀ ਦੱਸਿਆ ਪਿੱਛੇ ਤੁਹਾਨੂੰ?
ਡਾਕਟਰ ਨੇ ਕੁਛ ਨਹੀਂ, ਪਹਿਲੋਂ ਤੇ ਸਾਲ ਇੱਕ ਟੀਕੇ ਇਸ ਤਰ੍ਹਾਂ ਭਰਦੇ ਰਹੇ ਆ, ਤੇ ਉਸ ਤੋਂ ਬਾਅਦ ਇੱਕ ਤੀਜੇ ਡਾਕਟਰ ਨੂੰ ਆਣ ਕੇ ਚੈੱਕ ਕਰਾਈ ਤੇ ਉਹਨੇ ਕਿਹਾ ਕਿ ਇਹਦੀ ਰਿੰਗ 'ਚ ਪਿਵਟ ਨਹੀਂ ਪਾਸ ਹੁੰਦੀ, ਰਿੰਗ 'ਚ, ਹਾਂਜੀ, ਗੰਨ ਜਾਂਦੀ ਨਹੀਂ।
ਹਾਂ, ਮੰਨ ਲਓ ਗੰਨ ਜਾਂਦੀ ਨਹੀਂ, ਠੀਕ ਹੈ, ਠੀਕ ਹੈ,
ਤੇ ਉਸ ਤੋਂ ਬਾਅਦ ਉਹ ਫਿਰ ਵੀਹ ਦਿਨੀ ਪੰਦਰਾਂ ਦਿਨੀ ਬਾਅਦ ਫਿਰ ਉਹ ਹੀਟ ਕੱਢ ਆਈ।
ਹੀਟ ਕੱਢੇ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਹੁਣ ਆਣ ਕੇ ਇਹਨੂੰ ਬਾਰਾਂ ਕੁ ਦਿਨ ਹੋ ਗਏ ਆ ਇਹਨੂੰ ਢੱਗੇ ਤੋਂ।
ਹਾਂ, ਜਦੋਂ ਮੇਰੇ ਮੇਰੇ ਨਾਲ ਗੱਲ ਕੀਤੀ, ਮੈਂ ਤੁਹਾਨੂੰ ਕਿਹਾ ਵੀ ਨੈਚੁਰਲ ਕ੍ਰੋਸਿੰਗ ਕਰਾ ਦਿਓ, ਫਾਇਦਾ ਨਹੀਂ ਕੋਈ।
ਤੁਹਾਡੇ ਨਾਲ ਜਦੋਂ ਗੱਲ, ਹਾਂ ਨੇਚਰ ਕੋਲ, ਹਾਂਜੀ, ਫਿਰ ਤੁਹਾਡੇ ਨਾਲ ਗੱਲ ਹੋਈ ਤੇ ਫਿਰ ਤੁਸੀਂ ਕਿਹਾ ਕਿ ਚੱਲ ਮੈਂ ਜਦੋਂ ਆਊਗਾ ਤੇ ਉਦੋਂ ਮੈਂ ਚੈੱਕ ਕਰੂੰ।
ਹਾਂ ਵੀ ਜੇ ਹਾਂ, ਪਰ ਮੈਨੂੰ ਲੱਗਿਆ ਚਲੋ ਠੀਕ ਹੈ ਜੀ, ਨੈਚੁਰਲ ਕ੍ਰੋਸਿੰਗ ਹੋ ਗਈ ਹੈ ਬਈ, ਸੌ ਪਰਸੈਂਟ ਰੱਬ ਸੁੱਖ ਰੱਖੇ, ਗੱਭਣ ਹੋ ਜਾਣੀ ਹੈ ਐਤਕੀ ਵਹਿੜ ਇਹ, ਤੇ ਵਹਿੜ ਚੰਗੀ ਹੈ ਪੂਰੀ।
ਹਾਂਜੀ ਹਾਂਜੀ
ਚਲੋ ਹੁਣ ਫਿਰ ਬਾਹਲੀ ਸੇਵਾ ਵੀ ਬੰਦਾ ਕਿੰਨਾ ਕੁ ਚਿਰ ਪਸ਼ੂ ਰਾਜੀ ਰੱਖੀ ਰੱਖੂਗਾ ਜੀ, ਢਾਈ ਸਾਲਾਂ ਦੀ ਹੋ ਗਈ ਹੈ ਹਨਾ ਥੋੜੀ ਜਿਹੀ, ਚਲੋ ਹੁਣ ਥੋੜੀ ਜਿਹੀ ਫਿੱਕੀ ਪਈ ਹੈ ਵਹਿੜ, ਪਰ ਪਹਿਲਾਂ ਹਾਂ ਜਦੋਂ ਵਾਂਡੀ, ਹਾਂ ਸਹੀ ਹੈ, ਪਹਿਲਾਂ ਫੀਡ ਤੇ ਹੀ ਪਾਲੀ ਬਈ।
ਹਾਂਜੀ। ਫਿੱਕੀ ਤਾਂ ਜਦੋਂ ਵੰਡ ਹੀ ਛੱਡਤਾ ਤੇ ਫਿਰ ਜੀ ਨਹੀਂ ਕੀਤਾ ਵੰਡ ਪਾਉਣ ਨੂੰ, ਤੇ ਆਖਿਆ ਕਿ ਹੁਣ ਵੰਡ ਪਾ ਕੇ ਕੀ ਕਰਾਂਗੇ। ਆ ਪਹਿਲਾਂ ਫੀਡ ਤੇ ਸਾਰੀ ਪਾ ਲਈ।
ਅੱਛਾ, ਬਾਰਾਂ ਮਹੀਨਿਆਂ ਦੀ ਮਤਲਬ ਹੀਟ ਚ ਆ ਗਈ ਸੀ, ਹੀਟ ਚ ਆ ਗਈ ਸੀ ਇਹ।
ਹਾਂ ਹਾਂਜੀ, ਬਾਰਾਂ ਮਹੀਨਿਆਂ ਦੇ ਵਧੀਆ ਕਲੀਅਰ ਪਾਸ ਹੋ ਗਈ। ਹਾਂਜੀ, ਹੀਟ ਚ ਆ ਗਈ।
ਠੀਕ ਹੈ ਬਾਈ। ਤੇ ਪਸ਼ੂਆਂ ਦਾ ਹੀ ਕੰਮ ਆ ਬਾਈ ਮੇਨ ਆਪਣਾ, ਠੀਕ ਹੈ, ਨਾਲ ਵਾਹੀ ਵੀ ਕਰਦੇ ਤੇ ਪਸ਼ੂ ਹਨਾ, ਖੇਤ 'ਚ ਹੀ ਬੈਠੇ ਹਨਾ।
ਹਾਂਜੀ, ਪਸ਼ੂਆਂ ਦਾ ਆਪਣਾ ਕੰਮ ਆ। ਹਾਂਜੀ, ਵਾਹੀ ਵੀ ਨਾਲ ਕਰਦੇ ਆ। ਹਾਂਜੀ, ਖੇਤ ਦੇ ਵਿੱਚ ਬੈਠੇ।
ਤੇ ਬਾਈ ਕੋਲੇ ਪਸ਼ੂ ਤੁਹਾਨੂੰ ਦਿਖਾਉਣੇ ਆ ਜੀ। ਇੱਕ ਆ ਵਹਿੜ ਆ, ਇਹਦੀ ਉਮਰ ਬਾਈ?
ਇਹ ਸਵਾ ਸਾਲ ਦੀ ਹੋ ਗਈ ਆ ਜੀ।
ਅੱਛਾ, ਇਹ ਸਵਾ ਸਾਲ ਦੀ ਹੈ, ਚਾਲੀ ਇੱਕ ਸਤਾਈ, ਠੀਕ ਹੈ।
ਇਹ ਚਾਲੀ ਇੱਕ ਸੌ ਸਤਾਈ ਦੀ ਡੈਨਮਾਰਕ ਦੀ। ਹਾਂਜੀ ਹਾਂਜੀ ਹਾਂ, ਇਹ ਸੈਕਸਡ ਸੀਮਨ ਦੀ ਹੈ।
ਟੀਕੇ ਚੰਗੇ ਹੀ ਵਧੀਆ ਭਰਾਉਣੇ ਆ।
ਹਾਂ, ਇਹ ਇਹਦੀ ਧੀ ਆ।
ਅੱਛਾ, ਇਹ ਸੈਕਟਰ ਦੀ, ਇਹਦੇ ਥੱਲੇ ਦੁੱਧ ਬਈ?
ਇਹ ਇਹਦੇ ਥੱਲੇ ਬੱਤੀ ਲੀਟਰ ਦੁੱਧ ਆ, ਹੁਣ ਇਸ ਵਕਤ ਵੀਹ ਲੀਟਰ ਤੇ ਚੱਲਣ ਡਈ ਆ।
ਇਹਦੇ ਥੱਲੇ ਬੱਤੀ, ਅੱਛਾ ਵੀਹ ਲੀਟਰ।
ਇਹਨੂੰ ਚਾਰ ਮਹੀਨੇ ਹੋ ਗਏ ਸੂਈ ਨੂੰ।
ਇਹਨੂੰ ਚਾਰ ਮਹੀਨੇ ਸੂਈ ਨੂੰ ਹੋ ਗਏ ਜੀ, ਤੇ ਚਾਲੀ ਦਿਨਾਂ ਦੀ ਅੱਜ ਰੱਬ ਸੁੱਖ ਰੱਖੇ ਗੱਭਣ ਹੀ ਹੋਊਗੀ, ਚਾਲੀ ਦਿਨ ਹੋ ਗਏ। ਉਹ ਪਰਲੀ ਵਹਿੜ ਚੈੱਕ ਪਾਸ ਕਰਤੀ ਹੈ ਜੀ।
ਹਾਂਜੀ, ਇਹ ਚਾਲੀ ਇੱਕ ਸੌ ਵੀਹ ਦੀ ਆ ਡੈਨਮਾਰਕ ਦੀ, ਤੇ ਇਹਨੇ ਪੱਚੀ ਲੀਟਰ ਮੇਰੇ ਕੋਲ ਦਿੱਤਾ।
ਇਹਨੂੰ ਅੱਜ ਇਹ ਚਾਲੀ ਇੱਕ ਵੀਹ ਦੀ ਹੈ, ਇਹਨੂੰ ਪੰਤਾਲੀ ਦਿਨ ਹੋ ਗਏ। ਇਹਨੇ ਕਿੰਨਾ ਦੁੱਧ ਦੇਤਾ ਬਈ? ਹੁਣ ਕਿੰਨਾ ਦੇਈ ਜਾਂਦੀ ਹੈ?
ਇਹ ਹੁਣ ਅਠਾਰਾਂ ਕੁ ਲੀਟਰ ਤੇ ਹੈਗੀ ਆ। ਇਹਨੂੰ ਸੂਈ ਨੂੰ ਪੰਜ ਛੇ ਮਹੀਨੇ ਹੋ ਗਏ ਉਹਦੀ ਵੱਛੀ ਆ ਰੇਂਜਰ ਦੀ ਜਰਸੀ ਆ ਆ ਇਹਦੀ ਵੱਛੀ ਜੀ।
ਅੱਛਾ, ਰੇਂਜਰ। ਅੱਛਾ, ਤੇ ਜਰਸੀ ਲਵਾਇਆ ਤੁਸੀਂ ਫਿਰ?
ਹਾਂਜੀ, ਇਹ ਜਰਸੀ ਲਵਾਇਆ ਸੀ, ਇਹ ਇਹ ਖੜਦੀ ਨਹੀਂ ਸੀ।
ਅੱਛਾ, ਜਰਸੀ ਦਾ। ਅੱਛਾ, ਖੜਦੀ ਨਹੀਂ ਸੀ।
ਤੇ ਫਿਰ ਉਸ ਤੋਂ ਬਾਅਦ ਡਾਕਟਰਾਂ ਦਾ ਆਪਾਂ ਜਰਸੀ, ਮੈਨੂੰ ਸ਼ੌਂਕ ਇਸ ਜਰਸੀ ਦਾ ਤੇ ਮੈਂ ਘਰੋਂ ਤਿਆਰ ਕਰਨ ਫਿਰ।
ਠੀਕ ਹੈ। ਇਹ ਕ੍ਰਾਸ ਆ ਗਿਆ, ਐਚ ਐਫ ਜਰਸੀ ਦਾ ਕ੍ਰਾਸ ਆ ਗਿਆ।
ਹਾਂਜੀ, ਇਹ ਰੇਂਜਰ ਦੀ ਆ।
ਆਹ ਵੱਛੀ ਬਈ?
ਹਾਂਜੀ ਹਾਂਜੀ, ਇਹ ਵੱਛੀ ਸਟੈਕਰ ਦੀ ਐ ਦੀ ਧੀ।
ਸਟ੍ਰਾਈਕਰ ਦੀ ਹੈ, ਠੀਕ ਹੈ।
ਹਾਂਜੀ, ਇਹ ਨਹੀਂ, ਇਹ ਦੂਜੀ ਆ ਡਿਊਸ ਏ ਏ ਬੀ ਐਸ ਦਾ।
ਡਿਊਸ ਏ ਬੀ ਐਸ ਦਾ, ਠੀਕ ਹੈ।
ਹਾਂ ਹਾਂਜੀ ਹਾਂਜੀ, ਸੱਠ ਸੱਠ ਦੀ ਏ ਤੇ ਇਹ ਪੈਪਰ ਦੀ ਆ।
ਸੈਕਟਰ ਦੀ, ਇਹ ਪਾਈਪਰ ਦੀ, ਠੀਕ ਹੈ।
ਹਾਂਜੀ, ਇਹ ਪੈਪਰ ਦੀ, ਇਹ ਇਹਦੀ ਇਹਦੀ ਇਹ ਆਪਾਂ ਅੱਜ ਤੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਗਾਂ ਲਿਆਂਦੀ ਸੀ, ਉਹਦੇ ਨਾਲ ਇਹ ਵੱਛੀ ਆਈ ਸੀ।
ਇਹ ਕਿਹੜੀ ਦੀ ਹੈ? ਅੱਛਾ, ਇਹ ਇਹਦੀ ਹੈ, ਐਤਕੀ ਪਾਈਪਰ ਸੀ। ਠੀਕ ਹੈ।
ਤੇ ਇਹ ਐ ਕਿ ਹਾਂਜੀ, ਇਹ ਹੈ ਕਿ ਮੇਰੇ ਕੋਲ ਚੌਥਾ ਸੂਆ ਹੈ ਐ ਕਿ ਪੰਜੇ।
ਅੱਛਾ, ਉਹਦੇ ਨਾਲ ਬੱਚੀ ਹੈ। ਇਹਦੇ ਤੋਂ ਇਹਦੇ ਤੋਂ ਗਾਂਹ ਕੋਈ ਵੈੜ ਸੂਈ ਹੁਣ ਤੱਕ?
ਹਾਂਜੀ, ਉਹ ਸਟੈਕਰ ਦੀ ਆਵੇ।
ਅੱਛਾ, ਇਹਦੀ ਹੈ, ਆਹ ਵੈੜ ਇਹਦੀ ਹੈ।
ਹਾਂਜੀ ਹਾਂਜੀ, ਇਹਨੇ ਸਤਾਈ ਲੀਟਰ ਦੁੱਧ ਦਿੱਤਾ।
ਮੰਨ ਲਓ ਉਹ ਵੈੜ ਨੇ ਆਪਣੇ ਵਾਧਾ ਕੀਤਾ ਸਾਰਾ।
ਹਾਂਜੀ, ਇਹਨੇ ਵਾਧਾ ਕੀਤਾ ਆਪਣੇ ਕੋਲ।
ਅੱਛਾ, ਇੱਕ ਤੋਂ ਹੀ ਮੰਨ ਲਓ ਵਾਧਾ ਹੋਇਆ।
ਹਾਂ, ਇਹ ਹਾਂਜੀ, ਇਹਨੇ ਸਟਾਰਟਿੰਗ ਅਠਾਰਾਂ ਲੀਟਰ ਦੁੱਧ ਕੱਢੇ ਤੇ ਕਰਦੀ ਕਰਦੀ ਯਾਰ ਕਿ ਬੱਤੀ ਲੀਟਰ ਤੇ ਆਈ ਆ ਚੌਥੇ।
ਅੱਛਾ, ਐਤਕੀ ਬੱਤੀ ਹੈ। ਇਹ ਮੰਨ ਲਓ ਵੱਛੀ ਆਈ ਸੀ ਮਗਰ,
ਹਾਂਜੀ ਹਾਂਜੀ ਹਾਂਜੀ, ਹਾਂ, ਵੱਛੀ ਆਈ ਸੀ ਮਗਰ ਆਪਾਂ ਜਦੋਂ ਲਿਆਂਦੀ।
ਵੱਛੀ ਆਈ ਸੀ। ਐਤਕੀ ਹੁਣ ਚੌਥਾ ਸੂਆ ਆਪਣੇ ਕੋਲੇ ਸੂਪੀ ਹੈ।
ਹਾਂ, ਚੌਥਾ ਸੂਆ ਆਪਣੇ ਕੋਲ ਸੂਈ ਆ, ਦੁੱਧ ਤੇ ਵਧੀਆ।
ਦੁੱਧ ਤੇ ਵਧੀਆ ਪੀਕ ਲੈਵਲ ਤੀਹ ਤੇ ਤੁਰੀ ਆਉਂਦੀ ਹੈ।
ਹਾਂਜੀ ਹਾਂਜੀ,
ਤੇ ਕੀ ਰੇਟ ਦੁੱਧ ਪੈ ਜਾਂਦਾ ਬਈ ਇੱਧਰ?
ਸਾਡੇ ਰੇਟ ਜੇ ਤੇ ਦੁੱਧ ਦਾ ਹਿਸਾਬ ਲਾਈਏ ਤੇ ਫਿਰ ਤੇ ਉੱਥੇ ਕਈ ਫਾਲਟ ਵੀ ਪੈ ਸਕਦੇ ਆ, ਪਰ ਆਪਣਾ ਬੱਤੀ ਪੈਂਤੀ ਬੱਤੀ ਪੈਂਤੀ ਰੁਪਏ ਪੈਂਦਾ ਜਾਂਦਾ।
ਹਾਂਜੀ, ਬੱਤੀ ਪੈਂਤੀ ਪੈਂਦਾ।
ਹਾਂਜੀ ਹਾਂਜੀ, ਆਪਣਾ ਪੰਜਾਹ ਲੀਟਰ ਦੁੱਧ ਆ।
ਕਿੰਨਾ ਦੁੱਧ ਪਾ ਦਿੰਦੇ ਆ ਬਈ? ਪੰਜਾਹ ਲੀਟਰ ਦੁੱਧ।
ਹਾਂਜੀ, ਪੰਜਾਹ ਲੀਟਰ ਦੁੱਧ।
ਠੀਕ ਹੈ, ਦੋਵਾਂ ਟਾਈਮਾਂ ਦਾ।
ਹਾਂ, ਦੋਵਾਂ ਟਾਈਮਾਂ ਦਾ।
ਠੀਕ ਹੈ, ਹੁਣ ਫਿਰ ਚਲੋ ਪਸ਼ੂ ਤੋਕੜ ਵੀ ਹੋਏ ਪਏ ਹਨਾ।
ਹਾਂਜੀ, ਹੁਣ ਤੋਕੜ ਵੀ ਹੁਣ ਚਾਰ ਚਾਰ ਮਹੀਨੇ ਸਾਰਿਆਂ ਤੋਂ ਉੱਤੇ ਹੀ ਹੋਏ ਆ।
ਹਾਂ, ਇੱਕ ਬਈ ਐਨਰਜੀ ਬੂਸਟਰ ਜ਼ਰੂਰ ਸ਼ੁਰੂ ਕਰੋ, ਮੈਂ ਤੁਹਾਨੂੰ ਕਿਹਾ ਐਨਰ ਬੂਸਟ, ਕਿਉਂ ਦੁੱਧ ਨਾਲ ਪਸ਼ੂ ਖਾਰ ਮੰਨ ਰਹੇ ਆ।
ਹਾਂਜੀ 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 ਹਾਂ ਹਾਂਜੀ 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 ਹਾਂਜੀ,
ਦੇਖੋ ਆਹ ਵੀ ਲੱਸੀ ਆ, ਆਹ ਵੀ ਲੱਸੀ ਆ ਹਨਾ। ਆਹ ਵੈੜ ਦੇ ਨਾ ਰਹਿਣ ਦਾ ਕਾਰਨ ਇਹੀ ਹੈ ਵੀ ਅੰਦਰੋਂ ਇੱਕ ਲੱਸੀ ਹੈ ਤੇ ਇੱਕ ਅੰਦਰੋਂ ਕਮਜ਼ੋਰ ਆ ਹਨਾ ਬੱਚੇ ਦਾ।
ਇਹ ਠੀਕ। ਹਾਂਜੀ ਹਾਂਜੀ,
ਨਹੀਂ, ਬੱਚਿਆਂ ਨੂੰ ਫਿਰ ਖੁੱਲੀਆਂ ਹੀ ਛੱਡਦੇ ਆ ਵੀ ਫੀਡ ਫੂਡ ਪਾਉਣੇ ਇਹਨਾਂ ਨੂੰ?
ਹਾਂ, ਵੱਛੀਆਂ। ਹਾਂ, ਫੀਡ ਇਹਨਾਂ ਨੂੰ ਕਾਫ ਗਰੋਵਰ ਚੱਲਣ ਦੀ ਅਸੀਸ ਦੀ।
ਅੱਛਾ, ਅਸੀਸ ਦੀ, ਅਸੀਸ ਦੀ ਪਾਉਣੇ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ, ਅਸੀਸ ਮੈਂ ਟਵਾਣਾ ਦਾ ਐਰਕੀ ਟਰਾਇਲ ਲਾਇਆ ਸੀ, ਪਰ ਟਵਾਣਾ ਨੇ ਮੈਨੂੰ ਰਿਜ਼ਲਟ ਨਹੀਂ ਦਿੱਤਾ।
ਇੱਧਰ ਅਸੀਸ ਚੱਲਦੀ ਹੈ। ਹਾਂਜੀ,
ਟਵਾਣਾ ਸਿਰਫ ਦੁੱਧ ਤੇ ਸਹੀ ਆ ਤੇ ਰਾਜੀ ਕਰਨ ਤੇ ਸਹੀ ਆ, ਪਰ ਉਹ ਕਾਫ ਤੇ ਨਹੀਂ ਉਹਨੇ ਰਿਜ਼ਲਟ ਦਿੱਤਾ।
ਠੀਕ ਹੈ। ਤੇ ਇਹਨਾਂ ਨੂੰ ਕੀ ਪਾਉਣੇ? ਅਸੀਸ ਹੀ ਇਹਨਾਂ ਨੂੰ?
ਨਹੀਂ, ਇਹਨਾਂ ਨੂੰ ਮੈਂ ਕਾਰਗਲ ਪਾਉਣਾ ਨਾ। ਹਾਂ, ਕਾਰਗਲ ਇਹਨਾਂ ਦੀ ਪੱਕੀ ਕਾਰਗਲ ਚੱਲਦੀ ਆਉਂਦੀ ਆ।
ਕਾਰਗਿਲ ਪਾਉਣੇ ਆ, ਠੀਕ। ਇਹਨਾਂ 'ਚ ਕਾਰਗਿਲ ਨਹੀਂ ਕੰਮ ਵਧੀਆ ਕਰਦੀ?
ਮੈਂ ਐਰਕੀ ਵੈਸੇ ਉਹ ਆਪਣਾ ਨੈਸਲੇ ਨੂੰ ਪਾਉਣੇ ਆ ਆਪਾਂ ਦੁੱਧ, ਤੇ ਉਹਨਾਂ ਦੀ ਅਸੀਸ ਨਾਲ ਟਾਈ ਆਪਾਂ, ਤੇ ਉਹ ਫਿਰ ਆਪਾਂ ਉਹਨਾਂ ਤੋਂ ਚੁੱਕ ਲੈਂਦੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ, ਉਹਨਾਂ ਤੋਂ ਚੁੱਕ ਲਈ, ਰਿਜ਼ਲਟ ਵਧੀਆ ਆਇਆ ਹੈ।
ਹਾਂ ਹਾਂ, ਰਿਜ਼ਲਟ ਵਧੀਆ।
ਮੰਨ
ਬਾਕੀ ਇਹ ਸਾਰੇ ਮੈਂ ਕਾਰਗਲ ਤੋਂ ਸ਼ੁਰੂ ਤਿਆਰ।
ਇਹਨਾਂ ਨੂੰ ਕਾਰਗਿਲ ਹੀ ਪਾਉਣੇ ਆ, ਠੀਕ।
ਹਾਂਜੀ, ਪਰ ਅਸਲ 'ਚ ਕਾਰਗਲ ਦਾ ਰਿਜ਼ਲਟ ਜ਼ਿਆਦਾ ਸਾਰਿਆਂ ਨਾਲੋਂ।
ਸਾਰਿਆਂ ਤੋਂ ਰਿਜ਼ਲਟ ਜ਼ਿਆਦਾ ਹੈ ਬਾਈ।
ਹਾਂ, ਰਿਜ਼ਲਟ ਕਾਰਗਲ ਦਾ ਵਧੀਆ।
ਹਾਂ, ਸਾਰਿਆਂ ਤੋਂ ਜ਼ਿਆਦਾ ਰਿਜ਼ਲਟ।
ਹਾਂ, ਕਿਉਂਕਿ ਸਿਰਫ ਮੈਂ ਇਹਨਾਂ ਨੂੰ ਟਰਾਇਲ ਐਰਕੀ ਲਾਇਆ ਹੈ।
ਠੀਕ ਹੈ।
ਮੈਂ ਬੇਸ਼ੱਕ ਇਹ ਡੇਢ ਸਾਲ ਦੀਆਂ, ਦੋਵਾਂ ਸਾਲਾਂ ਦੀਆਂ ਤਿਆਰ ਹੋਣਗੀਆਂ, ਮੈਂ ਟਰਾਇਲ ਲਾਇਆ ਹੈ ਕਿ ਵਾਕਈ ਕਾਰਗਲ ਨੁਕਸਾਨਦਾਇਕ ਆ ਜੇ ਜਾਂ ਸਹੀ ਆ।
ਹਾਂ, ਸਹੀ ਹੈ, ਸਹੀ ਹੈ।
ਠੀਕ ਆ, ਕਿਉਂਕਿ ਜਿੰਨਾ ਚਿਰ ਆਪਾਂ ਟਰਾਇਲ ਨਾ ਲਾਵਾਂਗੇ ਆਪਣੇ ਨੂੰ ਕਿਸੇ ਦਾ ਪਤਾ ਨਹੀਂ ਲੱਗਣਾ।
ਨਹੀਂ ਬਈ, ਕਾਰਗਿਲ ਸਹੀ ਹੈ, ਉਹਨਾਂ ਚਿਰ ਪਤਾ ਨਹੀਂ ਲੱਗਦਾ ਗਾ। ਹਾਂ, ਕਾਰਗਿਲ ਦੇਖੋ ਇਹ ਦੁੱਧ ਤਾਂ ਹੀ ਕੱਢ ਰਹੀਆਂ ਹੁਣ, ਇਹ ਕਿਸੇ ਹੋਰ ਫੀਡ ਤੇ ਦੁੱਧ ਨਹੀਂ ਦੇਣਗੀਆਂ, ਹੋਰ ਨਹੀਂ ਦਿੰਦੀਆਂ ਕਿਸੇ ਤੇ।
ਹਾਂਜੀ ਹਾਂਜੀ, ਨਹੀਂ, ਫੀਡ ਤੇ ਦੁੱਧ ਨਹੀਂ ਦੇਣਾ ਹੋਰ। ਹਾਂ, ਹੋਰ ਨਹੀਂ ਦੇਣਾ।
ਜਿਹੜੀ ਕਾਰਗਿਲ ਦੁੱਧ ਦਿੰਦੀ ਆ, ਉਹ ਕਾਰਗਿਲ ਦੇ ਦੁੱਧ ਦੇਊਗੀ।
ਹਾਂ, ਕਾਰਗਲ ਦਾ ਸਭ ਤੋਂ ਵਧੀਆ ਰਿਜ਼ਲਟ ਆ।
ਹਾਂ, ਤੇ ਹੋਰ ਕੋਈ ਪਸ਼ੂਆਂ 'ਚ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਹੀਂ, ਬਾਕੀ ਹੋਰ ਨਹੀਂ, ਇਹੋ ਹੀ ਆ ਬਸ ਵਲ ਕਰਕੇ।
ਮੰਨ ਲਓ ਉਹਦੇ ਫਿਰ ਵਲ ਕਰਕੇ ਹੀ ਚੱਕਰ ਆ ਨਾ।
ਹਾਂਜੀ
ਹਾਂ, ਵੀ ਤੁਹਾਡਾ ਮੇਨਟੇਨੈਂਸ ਵਧੀਆ ਨਾ। ਚਲੋ, ਤੇ ਬਈ ਗਰਮੀਆਂ 'ਚ ਫਿਰ ਆ ਚਾਦਰਾਂ ਨੀਵੀਆਂ ਥੋੜੀਆਂ ਹੀ ਆ, ਫੁਹਾਰੇ ਭੂਰੇ ਲਾਉਣੇ ਆ ਫਿਰ?
ਹਾਂ ਹਾਂਜੀ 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 ਹਾਂਜੀ, ਨਹੀਂ, ਫੁਹਾਰੇ ਆਉਂਦੀ ਗਰਮੀ ਨੂੰ ਲਾਵਾਂਗੇ ਐਰ ਕਿ।
ਆਉਂਦੀ ਨੂੰ ਲਾਉਂਗੇ ਐਤਕੀ।
ਹਾਂ, ਕਿਉਂਕਿ ਐਰ ਕਿ ਸ਼ੈੱਡ ਦਾ ਕਰਕੇ ਪੂਰਾ ਤੇ ਫਿਰ।
ਹਾਂ, ਉੱਪਰ ਚਾਦਰਾਂ ਚੱਕ ਕੇ ਪਾਉਂਗੇ ਹਨਾ।
ਹਾਂਜੀ ਹਾਂਜੀ, ਕਿਉਂਕਿ ਮੈਂ ਸਾਰੀ ਗਰਮੀ ਇਹ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ, ਮੈਂ ਕਦੀ ਡੰਗਰ ਨਵਾਏ ਨਹੀਂ।
ਲੋਕੇਸ਼ਨ ਵੇ? ਹਾਂਜੀ।
ਤੇ ਬੁਖਾਰ ਵੀ ਨਹੀਂ ਹੁੰਦਾ।
ਅੱਛਾ, ਠੀਕ ਹੈ, ਠੀਕ।
ਹਾਂਜੀ, ਕਿਉਂਕਿ ਸਾਰਾ ਮੁਲਕ ਡੰਗਰ ਨਵਾਉਂਦਾ, ਹੁਮਸ ਜ਼ਿਆਦਾ ਪੈਦਾ ਹੁੰਦੀ ਆ। ਮੰਨ ਲਓ ਨਵਾ ਕੇ ਆਪਾਂ ਛੱਡ ਦਿੰਦੇ, ਪਸੀਨਾ ਆਣ ਕੇ ਤੇ ਡੰਗਰ ਫੇਰ ਉਹ ਉਤਰਾ ਹੀ ਆ।
ਹਾਂ, ਕਦੇ ਬੁਖਾਰ ਨਹੀਂ ਹੋਇਆ ਹੈ?
ਅਸੀਂ ਹਾਂ ਨਾ ਕਦੀ ਨਹੀਂ ਆਉਂਦਾ ਕਿਤੇ ਆ, ਜਿਸ ਤਰ੍ਹਾਂ ਮੰਨ ਲਓ ਆਮ ਆ ਜਾਂਦਾ, ਪਰ ਨਾ ਕਦੀ ਨਹੀਂ ਆਈ।
ਮਸਟਾਈਟਸ ਵੀ ਨਹੀਂ ਆਈ ਕਦੇ? ਕਦੇ ਮਸਟਾਈਟਸ ਨਹੀਂ ਆਈ।
ਹਾਂ, ਇਹਨੂੰ ਤੇ ਜਮਾ ਨਹੀਂ ਆ ਕਰਮ ਵਾਲੀ ਨੂੰ ਆਈ। ਇਹ ਆਪਣੇ ਤੋਂ ਐਰਕੀ ਦੂਜਾ ਸੂਆ ਸੂਈ ਸੀ, ਇਹ ਇੱਕ ਸਾਲ ਇਹ ਰਿਪੀਟ ਕਰ ਗਈ ਸੀ ਤੇ ਐਰਕੀ ਇਹ ਦੂਜਾ, ਵੈਸੇ ਤੀਜਾ ਸੂਆ ਹੈ, ਤੇ ਜੇ ਰਿਪੀਟ ਨਾ ਲਾਈਏ ਤੀਜਾ ਸੂਆ ਤੇ ਉਤਰਾ ਦੂਜਾ ਸੂਆ ਸੂਈ ਹੈ।
ਅੱਛਾ, ਇਹਨੂੰ। ਅੱਛਾ, ਇਹ ਦੂਜਾ। ਠੀਕ ਹੈ। ਹਾਂ। ਅੱਛਾ, ਦੂਜਾ ਸੂਆ, ਠੀਕ।
ਹਾਂਜੀ, ਇਹ ਇਹ ਉਹਦੀ ਧੀ ਆ, ਇਹਦੀ ਇਹਦੀ ਉਹ ਧੀ ਆ,
ਅੱਛਾ, ਇਹ ਉਹਦੀ ਧੀ ਹੈ। ਅੱਛਾ, ਇਹਦੀ ਉਹ ਜਿਹੜੀ ਆਪਣੀ ਰਿਪੀਟਰ ਹੈ।
ਰਿਪੀਟ ਕਰਨ ਦੀ। ਹਾਂਜੀ, ਉਹ ਇਹਦੀ ਧੀ ਆ, ਇਹ ਪਹਿਲੇ ਸੂਏ ਦੀ।
ਅੱਛਾ, ਉਹ ਰਿਪੀਟ ਉਹ ਇਹਦੀ ਹੈ, ਠੀਕ ਹੈ। ਉਹ ਕਿਹੜੇ ਟੀਕੇ ਦੀ ਹੈ?
ਉਹ ਟਰਮੀਨੇਟਰ ਏਬੀਐਸ ਦੀ।
ਅੱਛਾ, ਉਹ ਟਰਮੀਨੇਟਰ ਹੈ ਜੀ।
ਹਾਂ, ਟਰਮੀਨੇਟਰ ਟੀਕੇ ਸਾਰੇ ਸੜਸੜ ਹੀ ਆਪਾਂ ਭਰਾਏ ਅੱਜ ਤੱਕ।
ਟੀਕੇ ਚੰਗੇ ਹੀ ਭਰਾਉਣੇ ਆ ਬਈ। ਇੱਧਰ ਹੁੰਦੇ ਆ ਡਾਕਟਰਾਂ ਕੋਲੇ ਵਧੀਆ, ਸਾਰਿਆਂ ਕੋਲੇ ਟੀਕੇ।
ਹਾਂ, ਵਧੀਆ ਤੋਂ ਵਧੀਆ। ਮੈਂ ਦੱਸ ਦੇਣਾ ਨਾ ਤੇ ਮੇਰੇ ਵਾਸਤੇ ਆਹ ਸੀਮਾ ਰੱਖ ਦੋ, ਆਪਾਂ ਅਗਲੇ ਨੂੰ ਪੈਸੇ ਦੇ ਦਈਦੇ।
ਹਾਂ, ਨਹੀਂ ਨਾ, ਸਹੀ ਹੈ ਬਈ, ਸਹੀ ਹੈ।
ਹਾਂਜੀ ਹਾਂਜੀ ਤੇ
ਹਾਂ, ਤਾਂ ਫਿਰ ਤੁਸੀਂ ਮੱਥਾ ਵੀ ਮਾਰ ਰਹੇ ਆ ਤਾਂ ਟੀਕੇ ਤਾਂ ਚੰਗੇ ਹੋਣ ਨਾ।
ਹਾਂਜੀ, ਪਰ ਇਹ ਖੁਦ ਕਿਸਮਤ ਇਹ ਵੇਖੋ ਮੇਰੀ, ਮੈਂ ਜਦੋਂ ਸੜਸੜ ਸੀਮਾ ਭਰਾਉਂਦਾ ਮੇਰੀਆਂ ਗਾਵਾਂ ਖਲੋ ਜਾਂਦੀਆਂ, ਜਦੋਂ ਮੈਂ ਨਾਰਮਲ ਟੀਕਾ ਭਰਾਉਂਦਾ ਉਦੋਂ ਮੇਰੀਆਂ ਗਾਵਾਂ ਨਹੀਂ ਖਲੋਂਦੀਆਂ।
ਹਾਂ ਹਾਂ। ਅੱਛਾ, ਸੈਕਸਰ ਦਾ ਕੰਸੈਪਸ਼ਨ ਜ਼ਿਆਦਾ ਹੁੰਦਾ ਬਈ।
ਹਾਂਜੀ, ਪਤਾ ਨਹੀਂ ਕੀ ਚੱਕਰ ਆ।
ਨਹੀਂ, ਕੰਸੈਪਸ਼ਨ ਜ਼ਿਆਦਾ ਹੁੰਦਾ ਬਈ।
ਹਾਂ ਹਾਂਜੀ ਹਾਂਜੀ ਪਰ ਯਾਰ ਕੀ ਮੈਂ ਕਿਉਂ ਨਹੀਂ ਸੜਸੜ ਲਾਏ, ਕਿਉਂਕਿ ਹੁਣ ਗਾਂ ਮੈਂ ਬਰੀਡ ਬਦਲੀ ਕਰਨੀ ਤੇ ਇਹਨਾਂ ਤੋਂ ਕਰਨੀ ਆ, ਕਿਉਂਕਿ ਇਹ ਤੇ ਪਿਛਲਾ ਜਨਰੇਸ਼ਨ ਫਿਰ ਪਿੱਛੇ ਰਹਿ ਗਈ।
ਹਾਂ, ਉਹਦਾ ਕੰਸੈਪਸ਼ਨ ਜ਼ਿਆਦਾ। ਹਾਂ, ਪਿੱਛੇ ਰਹਿ ਗਿਆ। ਹਾਂ।
ਹਾਂਜੀ, ਹੁਣ ਇਹਨੂੰ ਮੈਂ ਐਰਕੀ ਰੈੱਡ ਬੁੱਲ ਦਾ ਭਰਾਇਆ ਜਿਹਦੇ ਸਿੰਗ ਨਹੀਂ ਆਉਂਦੇ।
ਅੱਛਾ, ਰੈੱਡ ਬੁੱਲ ਸਿੰਗ ਨਹੀਂ ਆਉਂਦੇ, ਠੀਕ ਹੈ।
ਹਾਂਜੀ ਹਾਂਜੀ ਉਹਦੇ ਵਿੱਚ ਏਅਰ ਸ਼ਹਿਰ ਸੁਣਿਆ ਨਾ ਸਾਰਿਆਂ ਨੇ ਨਾ, ਉਹ ਉਹਦੀ ਬਲੱਡ ਲਾਈਨ ਦੇ ਵਿੱਚੋਂ ਆ।
ਹਾਇਰ ਸ਼ਹਿਰ ਸੁਣਿਆ, ਹਾਂ ਹਾਂ। ਅੱਛਾ ਅੱਛਾ, ਉਹ ਭਰਾਇਆ।
ਤੇ ਹਾਂਜੀ, ਉਹ ਕਿਉਂਕਿ ਉਹਦੀ ਫੈਂਟ ਥੋੜੀ ਕੁ ਜ਼ਿਆਦੀ ਆ।
ਇੱਕੇ ਵਾਰੀ ਚ ਰਹਿ ਗਈ ਹੈ?
ਹਾਂ, ਇਹ ਨਹੀਂ ਦੂਜਾ ਸੀਮਨ ਇਹਨੂੰ।
ਦੂਜਾ ਸੀ, ਠੀਕ।
ਹਾਂ, ਦੂਜਾ ਸੀਮਨ ਤੇ ਆ। ਹਾਂ, ਇਹ ਪਹਿਲਾਂ ਮੈਂ ਜਰਸੀ ਦਾ ਰੈਂਬਿਓ ਲਵਾਇਆ ਸੀ।
ਪਹਿਲਾਂ ਕਿਹੜਾ ਲਵਾਇਆ ਸੀ? ਅੱਛਾ, ਇਹਦੇ ਤੁਸੀਂ ਜ- ਜਰਸੀ ਲਵਾ ਰਹੇ ਆ ਹੈਂ?
ਜਰਸੀ ਪੈਦਾ ਕਰਨੀ, ਹਾਂ, ਕਿਉਂ ਇੱਕ ਇਹਨੂੰ ਮਟੇਟਸ ਨਹੀਂ।
ਅੱਛਾ, ਇਹਦੇ ਤੋਂ ਕਰਨੀ, ਇਹਦੇ ਤੋਂ ਗਾਂਹ ਹੋਊਗੀ ਜਰਸੀ ਬਈ।
ਹਾਂਜੀ, ਇਹ ਤੋਂ। ਹਾਂਜੀ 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 ਹਾਂ ਹਾਂਜੀ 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 ਹਾਂਜੀ
ਇਹ ਹੁਣ ਗਾਂਹ ਵੱਛੀ ਹੈ ਨਾ, ਇਹ ਤੋਂ ਜਰਸੀ ਪੈਦਾ ਹੋਣੀ ਹੈ ਗਾਂਹ। ਹਾਂ, ਵੱਛੀ ਸੋਹਣੀ ਆਈ ਹੈ ਵੈਸੇ, ਜਿਵੇਂ ਕ੍ਰਾਸ ਆਇਆ ਨਾ, ਬਹੁਤ ਵਧੀਆ ਵੱਛੀ ਬਣੂਗੀ ਬਈ। ਜਿਆਦੇ ਮੱਝਾਂ 'ਚ ਫਾਇਦਾ ਲੱਗਦਾ ਕਿ ਗਾਵਾਂ 'ਚ?
ਸਰ ਜੇ ਤੇ ਮੈਂ ਵੇਖਾਂ ਤੇ ਮੈਨੂੰ ਗਾਵਾਂ 'ਚ ਫਾਇਦਾ ਜ਼ਿਆਦਾ।
ਗਾਵਾਂ 'ਚ ਫਾਇਦਾ ਹੈ।
ਮੰਨ ਲਓ ਮੱਝਾਂ ਦੇ ਆਪਾਂ ਘੱਟੋ ਘੱਟ ਨਹੀਂ ਦਸ ਲੀਟਰ ਤੋਂ ਵੱਧ ਦੁੱਧ ਪੰਜਾਬ ਦੇ ਵਿੱਚ ਨਹੀਂ ਦਿੰਦੀਆਂ, ਹਰਿਆਣੇ ਦੀ ਆਪਾਂ ਗੱਲ ਨਹੀਂ ਕਰਦੇ।
ਜ਼ਿੰਦਗਾਨੀ ਤਾਂ ਹਾਂ, ਢਾਈ ਸਾਲਾਂ ਦੀ ਹੋ ਕੇ ਝੋਟੀ ਬਣਦੀ ਆ, ਦੂਰੀ ਵਾਰੀ ਸੂਣ ਨੂੰ ਤਿਆਰ ਹੋ ਜਾਂਦੀ।
ਦੂਰ ਹੀ ਸੂਣ ਨੂੰ ਤਿਆਰ।
ਹੂੰ,
ਜੇ ਮੰਨ ਲਓ ਇਹ ਦੁੱਧ ਜ਼ਿਆਦਾ ਕੱਢਦੀ, ਜੇ ਮੰਨ ਲਓ ਡੇਅਰੀ ਦੇ ਵਿੱਚ ਜੇ ਇਸ ਹਿਸਾਬ ਨਾਲ ਦੁੱਧ ਪਈ ਤੇ ਆਪਾਂ ਪੰਤਾਲੀ ਤੋਂ ਪੰਜਾਹ ਰੁਪਏ ਮੱਝ ਦਾ ਲੱਗਦਾ ਦੁੱਧ, ਇਹ ਤੋਂ ਵੱਧ ਝੂਠ ਆ ਲੋਕਾਂ ਦਾ।
ਇੱਥੇ ਇਹੀ ਰੇਟ ਲੱਗਦਾ।
ਇਹ ਰੇਟ ਲੱਗਦਾ।
ਠੀਕ।
ਉਹ ਦੁੱਧ ਉਦੋਂ ਸੱਤਰ ਅੱਸੀ ਰੁਪਏ ਲੱਗਦਾ ਏ ਜਦੋਂ ਆਪਣਾ ਮੰਨ ਕੇ ਚੱਲੋ ਕਿ ਤੋਕੜ ਮੱਝ ਹੋਣ ਤੇ ਹੁੰਦੀ ਆ, ਉਦੋਂ ਦੁੱਧ ਹੋਣਾ।
ਹੂੰ, ਤੋਕੜ, ਹਾਂ, ਉਦੋਂ ਦੁੱਧ
ਇਹਨਾਂ ਦਾ ਕੀ ਹੈ, ਇਹਨਾਂ ਦਾ ਸਟਾਰਟਿੰਗ ਤੋਂ ਹੀ ਤੀਹ ਪੈਂਤੀ ਵੀ ਲੱਗੀ ਜਾਵੇ ਤੇ ਡਬਲ ਕਰਕੇ ਆਪਣਾ ਸੱਠ ਰੁਪਏ ਲੱਗ ਗਿਆ।
ਆਓ ਜਾਂ ਦੁੱਧ ਵੀ ਹਾਂ ਮੈਂ ਵੱਧ ਆ ਨਾ, ਵੀਹ ਕਿਲੋ ਦੁੱਧ ਤਾਂ ਆਰਾਮ ਨਾਲ ਹੀ ਹਾਂ ਦੇ ਹੀ ਗਏ,
ਵੱਧ ਆ, ਜੇ ਵੀ ਦਸ ਦਸ ਲੀਟਰ ਤੇ ਪੱਕਾ ਦੇਈ ਗਈ ਆ। ਇਹਨੇ ਦਸ ਲੀਟਰ ਮੰਨ ਕੇ ਚੱਲੋ ਕਿ ਸੱਤ ਮਹੀਨੇ ਤੇ ਦੇਈ ਜਾਣਾ, ਜੇ ਆਪਾਂ ਤੀਹ ਨੂੰ ਨਾ ਦਸ ਤੇ ਦੇਈ ਜਾਣਾ।
ਦੇ ਹੀ ਜਾਣਾ। ਮੰਨ ਲਓ ਡੇਅਰੀ ਫਾਰਮਿੰਗ ਵਾਲੇ ਬੰਦੇ ਨੂੰ ਗਾਵਾਂ 'ਚ ਫਾਇਦਾ ਬਈ, ਗਾਵਾਂ 'ਚ ਫਾਇਦਾ।
ਗਾਵਾਂ 'ਚ ਫਾਇਦਾ, ਮੱਝਾਂ 'ਚ ਫਾਇਦਾ ਨਹੀਂਗਾ।
ਠੀਕ ਹੈ, ਠੀਕ। ਮੱਝਾਂ ਤੁਸੀਂ ਇਹ ਘਰ ਦੀਆਂ ਹੀ ਆ ਬਈ ਜਿਵੇਂ ਆ ਮੱਝ?
ਹਾਂ ਹਾਂਜੀ, ਆ ਇਹ ਮੈਂ ਫਰੀਦਕੋਟੋਂ ਲਿਆਂਦੀ ਸੀ, ਉਹ ਮੇਰੀ ਘਰ ਦੀ ਆ ਪਲੀ, ਤੇ ਇਹ ਵੀ ਮੇਰੀ ਘਰ ਦੀ ਆ, ਤੇ ਇਹ ਇਹ ਉਹਦੀ ਧੀ ਆ।
ਅੱਛਾ, ਸਾਡੇ ਗੁਆਂਢੋਂ। ਅੱਛਾ
ਉਹਦੀ ਉਹਦੀ ਮਾਂ ਵੇਚਤੀ ਸੀ ਮੈਂ।
ਅੱਛਾ, ਇਹ ਉਹਦੀ ਧੀ ਹੈ। ਅੱਛਾ, ਉਹਦੀ ਮਾਂ ਦੇ।
ਹਾਂਜੀ ਹਾਂਜੀ, ਇਹ ਦੋ ਥਣੀ ਆ।
ਅੱਛਾ, ਇਹ ਦੋ ਥਣੀ ਹੈ।
ਹਾਂਜੀ, ਇਹ ਦੋ ਥਣੀ ਆ।
ਇਹਦੀ ਹੈ ਇਹ?
ਹਾਂਜੀ, ਇਹ ਇਹਦੀ ਆ।
ਅੱਛਾ, ਜਮਾਂਦਰੂ ਦੋ ਥਣੀ ਹੈ ਇਹ।
ਹਾਂਜੀ, ਦੋ ਥਣਾ। ਤੇ ਇਹ ਮੈਂ ਫਰੀਦਕੋਟੋਂ ਲਿਆਂਦੀ, ਇਹ ਐਰਕੀ ਮੇਰੇ ਤੋਂ ਪੰਜਵਾਂ ਸੂਆ ਐਰਕੀ ਸੂਣਾ।
ਅੱਛਾ, ਪੰਜ।
ਹਾਂਜੀ, ਆ ਚੌਥਾ ਸੂਗੀ ਐਰਕੀ, ਗਾਂ ਪੰਜਵੇਂ ਤੇ ਹੋਊਗੀ।
ਸਹੀ ਸਹੀ, ਹੁਣੇ ਹੀ ਸੂਈ ਹੈ ਨਾ?
ਹਾਂਜੀ, ਇਹ ਪੰਜ ਕੁ ਦਿਨ ਹੋਏ ਅਜੇ।
ਪੰਜ ਕੁ ਦਿਨ। ਇੱਕ ਉਹ ਝੋਟੀ ਸੀ ਬਾਈ ਦੀ ਜੀ, ਇਹਨੂੰ ਥੋੜਾ ਜਿਹਾ ਅੰਦਰੋਂ ਦਿੱਕਤ ਹੈਗੀ ਹੈ, ਮੰਨ ਲਓ ਵੀ ਵੀਕ ਹੈ, ਤੇ ਬਾਈ ਕਹਿੰਦੇ ਸੀ ਵੀ ਵਧੀਆ ਹੀਟ ਚ ਆਈ ਸੀ, ਪਰ ਮੈਂ ਇਹਨਾਂ ਨੂੰ ਦੱਸਿਆ ਵੀ ਨਹੀਂ, ਵਧੀਆ ਹੀਟ ਚ ਨਹੀਂ ਆਈ ਹੋਣੀ ਬਾਈ, ਤਾਂ ਹੀ ਗੱਭਣ ਨਹੀਂ ਹੋਏਗੀ। ਤੇ ਇਹਨਾਂ ਨੂੰ ਆਪਾਂ ਪਾਊਡਰ ਦੱਸਤਾ ਹੁਣ ਸਾਰਾ, ਤੇ ਸਹੀ ਹੋ ਜਾਊਗਾ ਜੀ ਕੰਮ। ਤੇ ਬਾਕੀ ਜਿਹੜੀ ਤੁਹਾਨੂੰ ਆ ਦੱਸਿਆ ਵੀ ਜੇ ਪਸ਼ੂ ਨਹੀਂ ਤੁਹਾਡਾ ਰਹਿ ਰਿਹਾ ਨਾ, ਜੇ ਤੁਹਾਡੇ ਕੋਲ ਡਾਕਟਰ ਸਹੀ ਆ ਗਿਆ, ਜਿਵੇਂ ਬਾਈ ਨੂੰ ਦੱਸ ਗਿਆ ਆਹ ਵੀ ਯਾਰ ਇਹਦੇ ਉਹ ਰਿੰਗ ਬਣੇ ਵੇ ਆ ਜਾਂ ਗੰਨ ਨਹੀਂ ਪਾਸ ਹੁੰਦੀ। ਦੇਖੋ, ਜਿੰਨਾ ਚਿਰ ਸੀਮਨ ਨਹੀਂ ਅੰਦਰ ਜਾਂਦਾ ਉਹਨਾਂ ਚਿਰ ਗੰਨ ਨਹੀਂ, ਮੰਨ ਲਓ ਗੰਨ ਪਾਸ ਨਹੀਂ ਹੁੰਦੀ, ਉਹਨਾਂ ਚਿਰ ਪਸ਼ੂ ਨੇ ਗੱਭਣ ਨਹੀਂ ਹੋਣਾ ਜੀ। ਹੋ ਸਕਦਾ ਬਾਈ ਦਾ ਮੱਥਾ ਵਿਚਾਰੇ ਦਾ ਤਾਂ ਹੀ ਇਹ ਨਜ਼ਰ ਵੱਜੀ ਗਿਆ ਤੇ, ਪਰ ਹੁਣ ਰੱਬ ਸੁੱਖ ਰੱਖੇ, ਮੈਨੂੰ ਲੱਗਦਾ ਵੀ ਇਹ ਗੱਭਣ ਹੋ ਜਾਊਗੀ ਵੈੜ, ਕਿਉਂ ਫਿਰ ਨੈਚੁਰਲ ਕ੍ਰੋਸਿੰਗ ਤੇ ਚਾਂਸ ਜ਼ਿਆਦੇ ਹੁੰਦੇ ਆ ਜੀ, ਪ੍ਰੈਸ਼ਰ ਨਾਲ ਜਿਹੜਾ ਸੀਮਨ ਆ ਉਹ ਅੰਦਰ ਜਾ ਵੜਦਾ। ਤੇ ਕੋਸ਼ਿਸ਼ ਕਰਿਆ ਕਰੋ ਵੀ ਜਿਹੜਾ ਪਸ਼ੂ ਤੁਹਾਨੂੰ ਐ ਲੱਗ ਜੇ, ਪਤਾ ਲੱਗ ਜੇ ਵੀ ਹਾਂ ਇਹਦੇ ਗੰਨ ਕ੍ਰੋਸ ਨਹੀਂ ਹੁੰਦੀ, ਉਹ ਨੈਚੁਰਲ ਕ੍ਰੋਸਿੰਗ ਹੀ ਕਰਾਇਆ ਕਰੋ। ਤੇ ਵੇਖੋ, ਡਾਕਟਰ ਦਾ ਹਰੇਕ ਹੀ ਤਜਰਬੇਕਾਰ ਹੁੰਦਾ ਜੀ, ਮੈਂ ਆਪਦੇ ਆਪ ਨੂੰ ਨਹੀਂ ਕਹਿੰਦਾ ਵੀ ਮੈਂ ਤਜਰਬੇਕਾਰ ਆ, ਕੋਈ ਬੰਦਾ ਹੀ ਹੋਊ ਜਿਹੜਾ ਬਾਹਲੇ ਵੀਰੇ ਪਸ਼ੂ ਦੇ ਗੰਨ ਪਾਸ ਕਰ ਦਿੰਦਾ, ਪਰ ਜੇ ਗੰਨ ਪਾਸ ਨਹੀਂ ਹੁੰਦੀ ਤਾਂ ਨਹੀਂ ਹੁੰਦੀ, ਬਸ ਇਹਦਾ ਕਨਫਰਮ ਹੱਲ ਇਹੀ ਹੈ ਵੀ ਨੈਚੁਰਲ ਕ੍ਰੋਸਿੰਗ ਕਰਾ ਦਿਓ ਜੀ। ਠੀਕ ਹੈ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।